ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ ਦੁੱਖ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ, ਇੱਕ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦੇ ਸੀ।
ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ। ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ punjab ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਪਏ, ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ,
ਕੰਸਾਂ ਭਰੀਆਂ
ਆ
ਕੱਲੇ ਬੱਚੇ।
ਪਈਆਂ ਘਰੇ, ਐਡੀਆਂ ਨੇ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ,
ਇਹਨਾਂ ਦਾ
ਪਈਆਂ,
ਸਰਪੰਚ ਆ ਜੀ ਆਪਣੇ।
ਭਤੀਜਾ ਸੀ।
ਫੋਟੋਆਂ ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ ਮੈਂ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ। ਤੇ ਜੀ ਇਹਨਾਂ ਨੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ
ਇਹ ਪਿੰਡ ਪਿੰਡ 'ਚ, punjab ਦੇ ਕੋਨੇ ਕੋਨੇ 'ਚ ਆ ਮਾਵਾਂ ਰੋਂਦੀਆਂ ਨੇ। ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ punjab ਦੇ ਹਾਲਾਤ।
ਧੀ ਮੇਰੀ, ਧੀ ਮੇਰੀ ਸਿੱਧੀ ਵਾਦੀ ਹੈਗੀ, ਜਮਾਈ ਮੇਰਾ।
10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਸਾਡੀ ਤਾਂ ਸੁਣਾਈ ਨਹੀਂ ਹੋਈ ਕੋਈ ਵੀ।
ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ punjab ਦੇ ਪਿੰਡ ਪਿੰਡ 'ਚ ਮਾਵਾਂ ਦੀ ਕਹਾਣੀਆਂ ਨੇ। ਚਲ ਕੋਈ ਗੱਲ ਨਹੀਂ,
ਚਾਚੀ ਨੂੰ ਫੜ
ਬੁਰਾ ਹਾਲ ਹੋਇਆ।
ਇਹਨੂੰ ਕਟਾਓ ਪਾਣੀ।
ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ, ਨਾ ਉਹਨਾਂ ਦਾ ਨਸ਼ਾ।
ਕੌਣ ਹੈ ਇੱਥੇ ਪੁਲਿਸ ਵਾਲੇ?
ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਬੁਲਾਓ ਪੁਲਿਸ ਵਾਲੇ, ਕੌਣ ਹੈ? ਹੈ ਨਹੀਂ ਕੋਈ?
ਬੁਲਾ।
ਦੇਖੋ, ਪੁਲਿਸ ਵੀ ਭੱਜ ਗਈ ਮਿੰਟ 'ਚ।
ਇਹਨਾਂ ਦਾ ਜਿਹੜਾ ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਪੋਤੇ ਆਪਣੇ ਬਾਦਲ ਜੀ,
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹਗੜੀਆਂ ਦਾ
ਮੈਡੀਕਲ ਮੇਰੇ ਨਾਲ ਹੀ ਮੁੰਡਾ ਇਹਨਾਂ ਦਾ, ਦੂਜੇ ਘਰ ਦੇ ਸਰਪੰਚ ਦਾ ਭਤੀਜਾ
ਪੁਲਿਸ ਨੂੰ ਦੱਸਿਆ
ਗੁਰਜੀਤ
ਜੀ ਇਹ।
ਤੁਸੀਂ?
ਸਿੰਘ ਜੀ। ਉਹ ਬਹੁਤ ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਕਿੰਨੇ ਵਾਰੀ ਇੱਕ ਮਿੰਟ।
ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ ਜੀ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ ਦੁੱਖ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ। ਤੇ ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ, ਇੱਕ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦਾ ਸੀ।
ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ। ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ,
ਕੰਸਾਂ ਭਰੀਆਂ
ਆ
ਕੱਲੇ ਬੱਚੇ।
ਪਈਆਂ ਘਰੇ, ਐਡੀਆਂ ਨੇ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ ਨਾ,
ਇਹਨਾਂ ਦਾ
ਪਈਆਂ,
ਸਰਪੰਚ ਆ ਜੀ ਆਪਣੇ।
ਭਤੀਜਾ ਸੀ।
ਫੋਟੋਆਂ ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ ਮੈਂ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ ਹੈ। ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੇ ਹੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ 'ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ। ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਅੱਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ।
ਧੀ ਮੇਰੀ ਸਿੱਧੀ ਵਾਦੀ ਹੈਗੀ, ਜਮਾਈ ਮੇਰਾ।
10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਸਾਡੀ ਤਾਂ ਸੁਣਾਈ ਨਹੀਂ ਹੋਈ ਕੋਈ ਵੀ।
ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਦੀ ਕਹਾਣੀਆਂ ਨੇ। ਚਲ ਕੋਈ ਗੱਲ ਨਹੀਂ,
ਚਾਚੀ ਨੂੰ ਫੜ।
ਬੁਰਾ ਹਾਲ ਹੋਇਆ।
ਇਹਨੂੰ ਬਿਠਾਓ ਪਾਣੀ।
ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ। ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਕੌਣ ਹੈ ਇੱਥੇ ਪੁਲਿਸ ਵਾਲੇ? ਕੌਣ ਹੈ? ਬੁਲਾਓ ਪੁਲਿਸ ਵਾਲੇ, ਕੌਣ ਹੈ? ਹੈ ਨਹੀਂ ਕੋਈ।
ਬੁਲਾ ਇਹਨਾਂ ਦਾ ਜਿਹੜਾ
ਦੇਖੋ, ਪੁਲਿਸ ਵੀ ਭੱਜ ਗਈ। ਮੈਂ
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਇੱਥੇ ਆਪਣੇ ਬਾਦਲ ਜੀ।
ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹਬੜੀਆਂ
ਮੈਡੀਕਲ ਮੇਰੇ ਨਾਲ ਹੀ ਮੁੰਡਾ ਇਹਨਾਂ ਦੂਜੇ ਘਰ ਦਾ
ਤੇ ਪੁਲਿਸ
ਦਾ,
ਸਰਪੰਚ ਦਾ
ਨੂੰ ਦੱਸਿਆ
ਗੁਰਜੀਤ
ਭਤੀਜਾ ਜੀ ਇਹ।
ਤੁਸੀਂ?
ਸਿੰਘ ਜੀ। ਉਹ ਬਹੁਤ ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਕਿੰਨੇ ਵਾਰੀ ਲੈ ਜਾਂਦੇ, ਛੱਡ ਜਾਂਦੇ ਨੇ।
ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੀ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਫਿਰ ਤੁਹਾਡਾ ਤਾਂ ਇੰਨਾ ਵੱਡਾ ਦੁੱਖ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ, ਤੇ
ਬਹੁਤ ਜਵਾਨ ਸੀ।
ਕਬੱਡੀ ਦੇ ਪਲੇਅਰ ਸੀਗੇ ਜੀ।
ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ। ਇੱਕ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦਾ ਸੀ।
ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ,
ਕੰਸਾਂ ਭਰੀਆਂ
ਆ
ਕੱਲੇ ਬੱਚੇ।
ਪਈਆਂ ਘਰੇ, ਐਡੀਆਂ ਨੇ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ ਨਾ,
ਇਹਨਾਂ ਦਾ
ਪਈਆਂ,
ਸਰਪੰਚ ਆ ਜੀ ਆਪਣੇ।
ਭਤੀਜਾ ਸੀ।
ਫੋਟੋਆਂ ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ ਮੈਂ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ। ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ 'ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ। ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ।
ਧੀ ਮੇਰੀ ਸਿੱਧੀ ਵਾਦੀ ਹੈਗੀ, ਜਮਾਈ ਮੇਰਾ।
10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਸਾਡੀ ਤਾਂ ਸੁਣਾਈ ਨਹੀਂ ਹੋਈ ਕੋਈ ਵੀ।
ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਦੀ ਕਹਾਣੀਆਂ ਨੇ। ਚਲ ਕੋਈ ਗੱਲ ਨਹੀਂ,
ਹਾਂਜੀ,
ਇਹਨੂੰ ਕਟਾਓ ਪਾਣੀ।
ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ।
ਕੌਣ ਹੈ ਇਸੇ ਪੁਲਿਸ ਵਾਲੇ?
ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਬੁਲਾਓ ਪੁਲਿਸ ਵਾਲੇ, ਕੌਣ ਹੈ? ਹੈ ਨਹੀਂ ਕੋਈ?
ਬਲਾ ਇਹਨਾਂ ਦਾ ਜਿਹੜਾ
ਦੇਖੋ, ਪੁਲਿਸ ਵੀ ਭੱਜ ਗਈ।
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਉੱਥੇ ਆਪਣੇ ਬਾਦਲ ਜੀ
ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਕੜੀਆਂ
ਮੈਡੀਕਲ ਮੇਰੇ ਨਾਲ ਹੀ ਮੁੰਡਾ ਇਹਨਾਂ ਦੂਜੇ ਘਰ
ਤੇ ਪੁਲਿਸ
ਦਾ,
ਸਰਪੰਚ ਦਾ ਭਤੀਜਾ
ਨੂੰ ਦੱਸਿਆ
ਗੁਰਜੀਤ
ਹੀ ਇਹ।
ਤੁਸੀਂ?
ਸਿੰਘ ਜੀ। ਉਹ ਬਹੁਤ ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਕਿੰਨੇ ਵਾਰੀ ਲੈ ਜਾਂਦੇ, ਛੱਡ ਜਾਂਦੇ ਨੇ।
ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ ਦੁੱਖ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ, ਤੇ ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ, ਇੱਕ ਦੇਖੀ
ਬਹੁਤ ਜਵਾਨ ਸੀ।
ਬਸ ਬਸ ਬਸ।
ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦੇ ਸੀ।
ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆਹ ਬਿਲਕਦੀਆਂ ਪੈ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ,
ਕੰਸਾਂ ਭਰੀਆਂ
ਆ
ਕੱਲੇ ਬੱਚੇ।
ਪਈਆਂ ਘਰੇ, ਐਡੀਆਂ ਨੇ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ,
ਇਹਨਾਂ ਦਾ
ਪਈਆਂ,
ਸਰਪੰਚ ਆ ਜੀ ਆਪਣੇ।
ਭਤੀਜਾ ਸੀ।
ਫੋਟੋਆਂ ਦੇਖਦੇ ਕਿਉਂ ਨਾ ਅੰਦਰ ਨਹੀਂ ਵੜਦੀ ਮੈਂ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ। ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ 'ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ punjab ਦੇ ਹਾਲਾਤ।
ਧੀ ਮੇਰੀ ਸਿੱਧੀ ਵਾਦੀ ਹੈਗੀ।